ਹਾਂਜੀ ਦਰਸ਼ਕੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਜਨਮ ਅਸ਼ਟਮੀ ਦੀਆਂ ਮੇਰੇ ਸਾਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਬਾਈ ਜੀ, ਜਿਵੇਂ ਆਪਾਂ ਤੁਹਾਨੂੰ ਨਾਲ ਵਾਅਦਾ ਕਰਿਆ ਸੀ, ਕੋਈ ਵੀ ਦਿਨ ਤਿਉਹਾਰ ਤੇ ਆਪਾਂ ਤੁਹਾਨੂੰ ਕੋਈ ਨਾ ਕੋਈ ਆਫਰ ਲਾਜ਼ਮੀ ਦਿਆ ਕਰਾਂਗੇ। ਆਹ ਸੱਜਣੋ ਚੈੱਕ ਕਰ ਲਓ, ਵੱਡਾ ਜੋੜਾ। ਬਰੀਡ ਤੁਹਾਨੂੰ ਪਤਾ, ਬਰੀਡ ਹਲੇ ਆਪਾਂ ਤੁਹਾਨੂੰ ਨਹੀਂ ਦੱਸਣੀ, ਮੁੜ ਕੇ ਤੁਸੀਂ ਫੁੱਲ ਵੀਡੀਓ ਨਹੀਂ ਵਾਚ ਕਰਨੀ ਆਪਣੀ। ਠੀਕ ਹੈ ਜੀ, ਆਫਰ ਦੇ ਵਿੱਚ ਜੋੜਾ ਆ, ਡਿਲੀਵਰੀ ਬਾਈ ਜੀ ਜੋੜੇ ਦੀ ਫ੍ਰੀ ਆ ਆਲ ਪੰਜਾਬ ਦੇ ਵਿੱਚ। ਚੈੱਕ ਕਰ ਲਓ ਮੇਰਾ ਭਰਾ ਜੋੜੇ ਆਪਣੇ ਦੀ ਕੁਆਲਿਟੀ, ਜੋੜੇ ਦੀ ਲੈਂਥ, ਕੱਦ ਕਾਠ, ਸ਼ਕਲ ਅਕਲ, ਰੰਗ ਰੂਪ। ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਕਰਦੇ ਆਪਾਂ ਹੁਣ ਵੀਡੀਓ ਦੀ ਸਟਾਰਟਿੰਗ। ਠੀਕ ਹੈ ਮੇਰਾ ਵੀਰ। ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਹਾਂਜੀ ਬਾਈ ਜੀ, ਕੱਲ੍ਹ ਆਪਾਂ ਦੋ ਵੀਡੀਓ ਲਾਈ ਸੀਗੀਆਂ ਜੀ, ਠੀਕ ਹੈ, ਜਿਹਦੇ ਵਿੱਚ ਇੱਕ ਜੋੜੀ ਆਪਾਂ ਏਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਲਾਈ ਸੀ ਤੇ ਮੇਰਾ ਭਰਾ ਪੰਜ ਬੱਚਿਆਂ ਦੀ ਵੀਡੀਓ ਲਾਈ ਸੀਗੀ ਮੇਰਾ ਵੀਰ। ਉਹ ਦੋਨੋਂ ਹੀ ਮੇਰਾ ਭਰਾ ਸੇਲ ਹੋ ਚੁੱਕੇ ਨੇ। ਬਹੁਤ ਭਰਾ ਹੁਣ ਤੱਕ ਆਪਾਂ ਨੂੰ ਉਹਨਾਂ ਦੇ ਮੰਨ ਕੇ ਚੱਲੋ ਰਿਲੇਟਡ ਫੋਨ ਲਾ ਰਹੇ ਨੇ। ਠੀਕ ਹੈ ਸੱਜਣੋ, ਜਿਵੇਂ ਤੁਹਾਨੂੰ ਮੈਂ ਕੱਲ੍ਹ ਵਾਅਦਾ ਕਰਿਆ ਸੀ ਵੀਰੇ, ਦਿਨ ਤਿਉਹਾਰ ਵਾਲੇ ਦਿਨ, ਠੀਕ ਆ, ਆਪਾਂ ਤੁਹਾਨੂੰ ਮੇਰਾ ਵੀਰ ਆਫਰਾਂ ਤੇ ਆਫਰਾਂ ਦੇਵਾਂਗੇ। ਚੈੱਕ ਕਰੋ ਮੇਰਾ ਭਰਾ, ਵੱਡਾ ਜੋੜਾ ਪਿਓਰ ਬਾਜੀ ਉਸਤਾਦ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਚੈੱਕ ਕਰੋ ਮੇਰਾ ਵੀਰ ਜੋੜੇ ਆਪਣੇ ਦੀ ਕੁਆਲਿਟੀ ਦੇਖੋ ਮੇਰਾ ਭਰਾ, ਗੂੜੀਆਂ ਖੱਟੀਆਂ ਅੱਖਾਂ, ਠੀਕ ਹੈ ਜੀ, ਕੱਦ ਕਾਠ ਸ਼ਕਲ ਅਕਲ ਚੈੱਕ ਕਰ ਲਓ। ਦੇਖੋ ਜੀ ਕਬੂਤਰ ਆਪਣਾ ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ, ਲਾਲ ਚੁੱਟ ਕਬੂਤਰ ਦੇ ਬਾਈ ਜੀ, ਠੀਕ ਹੈ, ਅਲਫ ਨੋਕੇ ਪੀਲੀਆਂ ਅੱਖਾਂ ਸੱਜਣੋ, ਵੱਡਾ ਜੋੜਾ, ਜੋੜਾ ਐਸਾ ਤਰਨਾਟ ਜੋੜਾ, ਬੱਚੇ ਜੋੜੀ ਦੇ ਵੀਰੇ ਜਿੰਨੇ ਮਰਜ਼ੀ ਡਾਲੀਓ, ਫੁੱਲ ਬਟਾ ਫੁੱਲ ਜਿਹਨੂੰ ਕਹਿੰਦੇ ਆ ਨਾ ਗਰੰਟੀ ਵਾਲਾ, ਉਹ ਜੋੜਾ ਮੇਰਾ ਵੀਰ। ਠੀਕ ਹੈ ਵੀਰੇ, ਜਿਵੇਂ ਆਪਾਂ ਕੱਲ੍ਹ ਆਫਰ ਲਾਈ ਸੀਗੀ, ਅੱਜ ਵੀ ਮੇਰਾ ਵੀਰ ਜਨਮ ਅਸ਼ਟਮੀ ਦੇ ਉੱਤੇ ਮੇਰਾ ਭਰਾ ਆਪਾਂ ਆਫਰ ਲਾ ਰਹੇ ਹਾਂ। ਠੀਕ ਹੈ, ਜੋੜੇ ਦੀ ਮੇਰਾ ਵੀਰ ਡਿਲੀਵਰੀ ਫ੍ਰੀ ਹੈ ਜੀ, ਪੰਜਾਬ ਦੇ ਵਿੱਚ ਕਿਸੇ ਵੀ ਕੋਨੇ ਵਿੱਚ ਮੇਰਾ ਭਰਾ ਤੁਸੀਂ ਮੰਗਵਾ ਸਕਦੇ ਹੋ। ਠੀਕ ਹੈ, ਬਾਕੀ ਜੇ ਕੋਈ ਬੰਦਾ ਹੈਗਾ ਪੰਜਾਬ ਤੋਂ ਬਾਹਰ ਵਾਲਾ ਹਨਾ, ਤੇ ਉਹਦੇ ਵਾਸਤੇ ਮੇਰਾ ਭਰਾ ਕੀ ਹੋਏਗਾ, ਡਿਲੀਵਰੀ ਦੇ ਵੀਰੇ ਅੱਧੇ ਚਾਰਜਸ ਆਪਾਂ ਲਵਾਂਗੇ। ਜੇ ਮੰਨ ਕੇ ਚੱਲੋ ਕਿਸੇ ਦਾ ਪੰਜਾਬ ਤੋਂ ਬਾਹਰ ਛੇ ਸੌ ਰੁਪਈਆ ਲੱਗਦਾ, ਉਹਦੇ ਤੋਂ ਮੇਰਾ ਭਰਾ ਸਿਰਫ ਤਿੰਨ ਸੌ ਰੁਪਈਆ ਹੀ ਚਾਰਜ ਕੀਤਾ ਜਾਏਗਾ ਮੇਰਾ ਵੀਰ। ਠੀਕ ਹੈ, ਪੰਜਾਬ ਦੇ ਵਿੱਚ ਮੇਰਾ ਭਰਾ ਕਿਸੇ ਕੋਨੇ, ਸ਼ਹਿਰ, ਕਸਬੇ, ਜ਼ਿਲ੍ਹੇ ਵਿੱਚ ਤੁਸੀਂ ਜਾਨਵਰ ਮੰਗਵਾਓ, ਉਹਦਾ ਮੇਰਾ ਭਰਾ ਕੋਈ ਪੈਸਾ ਨਹੀਂ। ਠੀਕ ਹੈ, ਫ੍ਰੀ ਡਿਲੀਵਰੀ ਹੈ ਮੇਰਾ ਵੀਰ। ਚੈੱਕ ਕਰੋ ਵੀਰੇ ਜੋੜੇ ਦੀ ਕੁਆਲਿਟੀ। ਠੀਕ ਆ, ਪ੍ਰਾਈਸ ਬਿਲਕੁਲ ਰੀਜ਼ਨੇਬਲ ਹੈ। ਤੁਸੀਂ WhatsApp ਉੱਤੇ ਮੇਰਾ ਭਰਾ ਮੈਸੇਜ ਕਰਕੇ ਆਪਣਾ ਇੱਥੋਂ ਮੰਨ ਕੇ ਚੱਲੋ ਜੋੜਿਆਂ ਦਾ ਪ੍ਰਾਈਸ ਕਨਫਰਮ ਕਰ ਸਕਦੇ ਹੋ। ਠੀਕ ਹੈ ਜੀ, ਚੈੱਕ ਕਰੋ ਮੇਰਾ ਭਰਾ ਵੱਡਾ ਜੋੜਾ ਸੱਜਣੋ, ਆਂਡੇ ਬੱਚਿਆਂ ਵਾਲਾ ਜੋੜਾ, ਜਿੰਨੇ ਮਰਜ਼ੀ ਬੱਚੇ ਡਾਲੀਓ ਮੇਰਾ ਭਰਾ। ਵੀਰੇ ਇਹ ਕਬੂਤਰ ਉਹ ਕਬੂਤਰ ਨੇ ਜਿਹੜੇ ਹਾਂ ਵੀ ਲੋਆਂ ਦੇ ਕਿੰਗ ਮੰਨੇ ਜਾਂਦੇ ਨੇ। ਠੀਕ ਹੈ, ਜਿਹੜੇ ਬੰਦਿਆਂ ਨੇ ਥੱਲੇ ਇਹੋ ਜਿਹੇ ਜਾਨਵਰ ਬਹਿ ਕੇ ਉਡਾਏ ਆ ਨਾ ਮੇਰਾ ਭਰਾ, ਉਹ ਮੰਨ ਕੇ ਚੱਲੋ ਬੰਦੇ ਨੇ ਕਬੂਤਰ ਵੇਖ ਕੇ ਹੀ ਪਛਾਣ ਜਾਣੇ, ਨਾਲ ਨਾਲ ਕਬੂਤਰ ਉਹਨਾਂ ਨੇ ਬੁੱਕ ਕਰਾ ਲੈਣੇ ਆ। ਠੀਕ ਹੈ, ਬਾਕੀ ਆਪਾਂ ਵੀਡੀਓ ਲਾ ਦਿਆਂਗੇ ਮੇਰਾ ਵੀਰ। ਠੀਕ ਹੈ, ਕਿਸੇ ਨੂੰ ਪਰਸਨਲ ਆਪਾਂ ਫੋਨ ਨਹੀਂ ਲਾਉਣਾ, ਠੀਕ ਹੈ। ਚੈਨਲ ਦੇ ਉੱਤੇ ਮੇਰਾ ਵੀਰ ਵੀਡੀਓ ਲਾ ਦਿਆਂਗੇ, ਜਿਸ ਕਿਸੇ ਸੱਜਣ ਦੀ ਕਿਸਮਤ ਦੇ ਵਿੱਚ ਮੇਰਾ ਭਰਾ ਜੋੜਾ ਹੋਏਗਾ, ਉਸ ਬਾਈ ਦੇ ਘਰ ਜੋੜਾ ਇਹ ਮਿਲ ਜੇਗਾ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਮੇਰਾ ਭਰਾ ਤੁਸੀਂ ਆਫਰ ਦਾ ਮੇਰਾ ਵੀਰ ਫਾਇਦਾ ਉਠਾਓ ਤੇ ਚੰਗੇ ਜਾਨਵਰ ਮੇਰਾ ਭਰਾ ਆਪਦੇ ਘਰ ਮੰਗਵਾਓ ਜੀ, ਠੀਕ ਆ। ਇਹ ਨਹੀਂ ਕਿ ਹਾਂ ਵੀ ਮੈਂ ਕਹਿ ਤਾ ਕਿ ਡਿਲੀਵਰੀ ਇਹਨਾਂ ਦੀ ਫ੍ਰੀ ਹੈ ਤੇ ਜੋੜੀ ਦਾ ਰੇਟ ਮੈਂ ਰੱਖਦਾ ਮੇਰਾ ਭਰਾ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਨਹੀਂ ਵੀਰੇ, ਠੀਕ ਹੈ। ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੱਜਣੋ ਜੋੜੀ ਆਪਣੇ ਕੋਲੇ ਬੈਠੀ। ਮਾਦੀ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਦੇਖੋ ਜੀ, ਆਂਡਿਆਂ ਉੱਤੇ ਆਈ ਹੋਈ ਹੈ ਕਬੂਤਰੀ ਆਪਣੀ ਇਹ। ਬਾਕੀ ਆ ਆਪਣਾ ਵੱਡਾ ਕਬੂਤਰ ਸੱਜਣੋ ਵੈਕਸੀਨੇਟ ਹੋਏ ਵੇ ਜਾਨਵਰ ਆ, ਬੇਫਿਕਰ ਹੋ ਕੇ ਮੇਰਾ ਵੀਰ ਤੁਸੀਂ ਇਹਨਾਂ ਨੂੰ ਖੁੱਡਿਆਂ ਅੰਦਰ ਛੱਡ ਸਕਦੇ ਹੋ। ਤੇ ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਜੋੜੀ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੈਂ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਤੁਸੀਂ ਲਾਸਟ ਤਾਈਂ ਬਣੇ ਰਹੋ। ਦੱਸਿਓ ਵੀ ਦਰਸ਼ਕੋ ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਵਾਲਾ ਆਪਣਾ ਇਹ ਟੌਪ ਕੁਆਲਿਟੀ ਦਾ ਜੋੜਾ। ਵੀਰੇ ਜੋੜੇ ਦੀ ਖਾਸੀਅਤ ਆ, ਬੱਚੇ ਇਹਨਾਂ ਦੇ ਤਾਂ ਉੱਡਦੇ ਹੀ ਉੱਡਦੇ ਸੱਜਣੋ, ਪਰ ਜਾਂਦੇ ਨਹੀਂ ਨਿੱਕਿਆਂ ਤੋਂ ਨਿੱਕੇ ਪਿੰਡਾਂ ਤੇ, ਠੀਕ ਆ। ਬਾਕੀ ਜਿਹੜਾ ਸੱਜਣ ਆਪਣਾ ਪੂਰਾ ਸ਼ਿਕਾਰੀ ਟੌਪ ਦਾ ਬੰਦਾ ਹੋਏਗਾ ਨਾ, ਉਸ ਮੇਰੇ ਸੱਜਣ ਨੇ ਮੰਨ ਕੇ ਚੱਲੋ ਕਬੂਤਰਾਂ ਦੀ ਸ਼ਕਲ ਅਕਲ ਵੇਖ ਕੇ ਮੇਰਾ ਭਰਾ ਸਰੀਰਕ ਬਣਤਰ, ਜਾਨਵਰ ਤੁਰਦਾ ਫਿਰਦਾ ਵੇਖ ਕੇ ਲੋਕੀ ਅੰਦਾਜ਼ਾ ਲਾ ਲੈਂਦੇ ਨੇ, ਠੀਕ ਹੈ। ਤੇ ਜਿਨ੍ਹਾਂ ਨੂੰ ਨਹੀਂ ਪਰਖ ਮੇਰਾ ਭਰਾ, ਉਹ ਮੰਨ ਕੇ ਚਲੋ ਚਾਹੇ ਬਾਰਾਂ ਤੋਂ ਆਪਾਂ ਪੰਦਰਾਂ ਮਿੰਟ ਦੀ ਵੀਡੀਓ ਬਣਾ ਦਈਏ, ਉਹਨਾਂ ਨੇ ਤਾਂ ਵੀ ਆਪਾਂ ਨੂੰ ਕਹਿਣਾ ਵੀਰੇ ਸਾਨੂੰ ਅੱਡ ਤੋਂ ਵੀਡੀਓ ਪਾ ਦਿਓ, ਠੀਕ ਹੈ ਜੀ। ਚੈੱਕ ਕਰ ਲਓ ਵੀਰੇ, ਸ਼ਿਕਾਰੀ ਬੰਦਾ ਤਾਂ ਮੰਨ ਕੇ ਚਲੋ ਅੱਧੀ ਵੀਡੀਓ ਵੇਖ ਕੇ ਨੂੰ ਅੰਦਾਜ਼ਾ ਹੋ ਜਾਣਾ ਹਾਂ ਯਾਰ ਬਾਕੀ ਕੋਈ ਚੀਜ਼ ਹੈਗੀ ਆ। ਬਾਕੀ ਚਲੋ ਮੇਰੇ ਨਾਲੋਂ ਵੱਧ ਸਿਆਣੇ ਤੁਸੀਂ ਹੋ ਤੇ ਮੇਰਾ ਭਰਾ। ਆਓ ਹੁਣ ਆਪਾਂ ਤੁਹਾਨੂੰ ਇਹਨਾਂ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਨਵੀਂ ਥਾਂ ਦਾ ਕਰਕੇ ਮੇਰਾ ਭਰਾ ਕਬੂਤਰ ਜਾਲ ਦੇ ਵਿੱਚ ਖੜ ਨਹੀਂ ਰਹੇ, ਠੀਕ ਹੈ। ਤੇ ਆਜੋ ਹੁਣ ਮੈਂ ਤੁਹਾਨੂੰ ਕਰਾਉਣਾ ਸ਼ੌਂਕ ਇਹਨਾਂ ਦਾ। ਉਹ ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਜੀ ਆਪਣਾ ਵੱਡਾ ਕਬੂਤਰ ਸੱਜਣੋ, ਪਿਓਰ Rajan ਵਾਲੇ ਕਬੂਤਰਾਂ ਦੇ ਵਿੱਚੋਂ ਸ਼ਕਲ ਅਕਲ, ਕੱਦ ਕਾਠ, ਰੰਗ ਰੂਪ ਚੈੱਕ ਕਰੋ ਮੇਰਾ ਵੀਰ। ਵੀਰੇ ਜਾਨਵਰ ਐਸਾ ਜਾਨਵਰ ਬੱਚੇ ਅਸੀਂ ਜੋੜੀ ਨੇ ਡਾਉਣੇ ਹੀ ਡਾਉਣੇ ਨੇ, ਠੀਕ ਹੈ। ਬਾਕੀ ਵਜੂਦ ਚੈੱਕ ਕਰ ਲਓ, ਪਿੰਜਰੇ ਦੇ ਵਿੱਚ ਤਾਂ ਟਿਕ ਕੇ ਇਹ ਖੜਦਾ ਨਹੀਂ ਪਿਆ ਸੀਗਾ, ਠੀਕ ਹੈ, ਕਿਉਂਕਿ ਨਵੀਂ ਤਹਿ ਦਾ ਕਰਕੇ ਪਿੰਜਰੇ ਵਿੱਚ ਭਰਦੇ ਪਏ ਸੀ। ਆ ਚੈੱਕ ਕਰੋ, ਦੇਖੋ ਜੀ ਵਜੂਦ ਆਪਣੇ ਕਬੂਤਰ ਦਾ, ਹੈਕ ਚੈੱਕ ਕਰ ਲਓ, ਪੋਟਾ ਚੈੱਕ ਕਰ ਲਓ, ਪਿੱਛੋਂ ਵਜੂਦ ਚੈੱਕ ਕਰੋ, ਦੇਖੋ ਜੀ ਕਿੱਡੇ ਟੌਪ ਕੁਆਲਿਟੀ ਦਾ ਆਪਣਾ ਇਹ ਵੱਡਾ ਕਬੂਤਰ। ਅੱਖ ਦੀ ਸੱਜਣੋ ਕੁਆਲਿਟੀ ਚੈੱਕ ਕਰੋ, ਦੇਖੋ ਜੀ, ਠੀਕ ਹੈ। ਪੀਲੀਆਂ ਅੱਖਾਂ ਦੇ ਵਿੱਚ ਵੀਰੇ ਹਲਕੀ ਜੀ ਹਰੀ ਪਾ ਇਹ ਲਾਜ਼ਮੀ ਮਾਰਦੇ ਹੀ ਮਾਰਦੇ ਆ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਬਾਕੀ ਤੁਸੀਂ ਇਸ ਬੰਨੇ ਵੀ ਮੇਰਾ ਵੀਰ ਜਾਨਵਰ ਆਪਣਾ ਚੈੱਕ ਕਰ ਸਕਦੇ ਹੋ। ਆ ਲਓ ਜੀ, ਠੀਕ ਹੈ ਜੀ। ਇੱਕ ਦੋ ਵੀਰੇ ਕਬੂਤਰ ਦੇ ਲਾਲ ਛਹਿੰਬਾ, ਸ਼ਕਲ ਅਕਲ, ਰੰਗ ਰੂਪ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਹ ਸੱਜਣੋ ਦੂਜੇ ਸਾਈਡ ਦੀ ਅੱਖ ਜਾਨਵਰ ਦੀ ਚੈੱਕ ਕਰ ਲਓ ਮੇਰਾ ਭਰਾ। ਤੇ ਤੁਸੀਂ ਵੱਧ ਤੋਂ ਵੱਧ ਮੇਰਾ ਭਰਾ ਸਪੋਰਟ ਕਰਿਆ ਕਰੋ, ਤੁਹਾਡਾ ਭਰਾ ਤੁਹਾਨੂੰ ਮੰਨ ਕੇ ਚੱਲੋ ਆਫਰਾਂ ਤੇ ਆਫਰਾਂ ਹੀ ਦੇਵੇਗਾ, ਠੀਕ ਹੈ ਜੀ। ਚੈੱਕ ਕਰ ਲਓ। ਵੈਸੇ ਤਾਂ ਜਿਹੜੇ ਆਪਣੇ ਜਾਨਵਰਾਂ ਦਾ ਪ੍ਰਾਈਸ ਹੁੰਦਾ ਮੇਰਾ ਵੀਰ, ਉਹ ਆਫਰ ਨਾਲੋਂ ਘੱਟ ਨਹੀਂ ਹੁੰਦਾਗਾ, ਠੀਕ ਹੈ ਨਾ। ਇਹ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ ਜੀ, ਚੈੱਕ ਕਰ ਲਓ ਮੇਰਾ ਭਰਾ। ਆਹ ਹੁੰਦੀ ਬਲੱਡ ਲਾਈਨ ਸੱਜਣੋ, ਬਗਲ ਦੇਖੋ ਜਾਨਵਰ ਦੀ ਕਿੱਡੀ ਨਿੱਘਰ ਆ, ਪਹਿਲੀ ਕੰਨੀ ਤੋਂ ਬਗਲ ਦੀ ਚੌੜਾਈ, ਪੱਲੇ ਦੀ ਮੇਰਾ ਭਰਾ ਬਣਾਵਟ ਚੈੱਕ ਕਰ ਲਓ, ਦੇਖੋ ਜੀ ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਸੱਜਣੋ, ਚਿਣਿਆ ਹੋਇਆ ਇੱਕ ਸਾਰ ਪੱਲਾ ਆ। ਇਹੋ ਜਿਹੇ ਕਬੂਤਰਾਂ ਨੂੰ ਮੇਰਾ ਭਰਾ, ਠੀਕ ਆ, ਜ਼ਿਆਦਾ ਮਿਹਨਤ ਦੀ ਲੋੜ ਨਹੀਂ ਹੁੰਦੀਗੀ। ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ। ਤੇ ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਯਾਨੀ ਕਿ ਮੇਰੇ ਨਾਲੋਂ ਵੱਧ ਪਤਾ, ਜਾਨਵਰ ਆਪਣੇ ਪੂਛ ਬੰਦ ਰੱਖਦੇ ਆ, ਖੁੱਲੀਆਂ ਲਓ ਜੀ। ਲੋਕੀ ਅੰਗੂਠੇ ਆ, ਆਪਾਂ ਖੁੱਲੀ ਕਰਕੇ ਵਿਖਾਈ ਦੀ ਹਿਲਾ ਕੇ, ਠੀਕ ਹੈ। ਬਾਕੀ ਇਸ ਤੋਂ ਜਮਾਂ ਪੂਛ ਤਾਈਂ ਆਪਣਾ ਕਬੂਤਰ ਇਹ ਕੰਨੀਆਂ ਰੱਖਦਾ। ਬਾਕੀ ਸ਼ਕਲ ਵੀ ਤੁਸੀਂ ਦੁਬਾਰਾ ਤੋਂ ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਜੀ ਅਗਲਾ ਪੱਲਾ ਆਪਣੇ ਜਾਨਵਰ ਦਾ ਦੇਖੋ। ਉਹ ਇਹੋ ਜਿਹੇ ਕਬੂਤਰਾਂ ਦੇ ਬੱਚੇ ਨਹੀਂ ਪੈਂਦੇ ਹੁੰਦੇ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਜਿਹੜਾ ਬੰਦਾ ਸ਼ਿਕਾਰੀ ਹੋਏਗਾ ਉਹਨੇ ਪੱਲਿਆਂ ਤੋਂ ਹੀ ਸਮਝ ਜਾਣਾ ਵਾ, ਠੀਕ ਹੈ। ਜਿਹਨੂੰ ਨਹੀਂ ਪਤਾ ਉਹਨੇ ਦੇ ਗਾਰੰਟੀਆਂ ਤੇ ਗਾਰੰਟੀਆਂ ਹੀ ਮੰਗੀ ਜਾਣੀਆਂ। ਆ ਪੈਰਾਂ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ, ਜਮਾ ਸੁਰਖ ਜਾਮਣੀ ਪੈਰਾਂ ਦਾ ਆਪਣਾ ਵੱਡਾ ਕਬੂਤਰ ਸੱਜਣੋ, ਜਮਾ ਬੰਦ ਜੋੜ, ਪੈਰ ਦੇ ਵਿੱਚ ਰਿੰਗ ਲੱਗੀ, ਬਰੀਕ ਜਾਮਣੀ ਪੈਰਾਂ ਦਾ ਆਪਣਾ ਇਹ ਕਬੂਤਰ ਆ। ਬਹੁਤ ਹੀ ਜ਼ਿਆਦਾ ਟੌਪ ਕੁਆਲਿਟੀ ਦਾ ਆਪਣਾ ਕਬੂਤਰ ਆ, ਤੁਸੀਂ ਵੇਖ ਸਕਦੇ ਹੋ। ਤੇ ਆਹ ਸੀਗਾ ਦਰਸ਼ਕੋ ਆਪਣਾ ਅੱਜ ਵਾਲਾ ਮੁਕੰਮਲ ਕਬੂਤਰ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਦਰਸ਼ਕੋ, ਆ ਕਰ ਲਓ ਦੀਦਾਰ ਜੀ ਆਪਣੀ ਤੁਸੀਂ ਕਬੂਤਰੀ ਦੇ, ਠੀਕ ਹੈ ਜੀ। ਬੱਚੇ ਪਾਲਦਾ ਹੋਇਆ ਜੋੜਾ ਹੀ ਚੈੱਕ ਕਰ ਲਓ ਮੇਰਾ ਭਰਾ। ਵੀਰੇ ਜਿਹੜਾ ਜਾਨਵਰ ਚੰਗਾ ਹੁੰਦਾ ਨਾ, ਉਹਦੀ ਸ਼ਕਲ ਤੇ ਸੱਜਣੋ ਉਹਦੀ ਘੂਰਨੀ ਦੱਸ ਦਿੰਦੀ ਆ ਕਿ ਹਾਂ ਵੀ ਵਾਕਈ ਕਿ ਉਹਨਾਂ ਦੇ ਵਿੱਚ ਵੀ ਹੈਗਾ ਆ ਬਲੱਡ। ਆ ਚੈੱਕ ਕਰ ਲਓ ਮੇਰਾ ਭਰਾ, ਹੈਕ ਚੈੱਕ ਕਰ ਲਓ, ਪਿੱਛੋਂ ਵਜੂਦ। ਬਾਕੀ ਸੱਜਣੋ ਜਿਹੜੀ ਮੇਨ ਗੱਲ ਨਾ, ਬੰਦਾ ਸ਼ਕਲ ਚੈੱਕ ਕਰ ਲੇ ਜਾਨਵਰ ਦੀ, ਬੰਦੇ ਨੂੰ ਅੱਧੀ ਜੱਜਮੈਂਟ ਆ ਜਾਂਦੀ ਹਾਂ ਬਈ ਕਬੂਤਰ ਦੇ ਵਿੱਚ ਕੀ ਹੈਗਾ ਤੇ ਕੀ ਨਹੀਂ, ਠੀਕ ਹੈ। ਹੁਣ ਜਿਹੜਾ ਸੱਜਣ ਸ਼ਿਕਾਰੀ ਹੋਏਗਾ ਵੀਰੇ, ਇਹੋ ਜਿਹੇ ਕਬੂਤਰ ਅਗਲਾ ਛੱਡਦਾ ਨੀਗਾ। ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਪਹਿਲਾਂ ਤੁਸੀਂ ਜਾਨਵਰ ਆਪਣੇ ਦਾ ਮੰਨ ਕੇ ਚੱਲੋ ਫਰੰਟ ਚੈੱਕ ਕਰੋ, ਸ਼ਕਲ ਚੈੱਕ ਕਰੋ, ਅੱਖਾਂ ਚੈੱਕ ਕਰ ਲਓ ਮੇਰਾ ਵੀਰੇ, ਠੀਕ ਹੈ ਜੀ। ਅਲਫ ਨੋਕੇ ਜਿਹੋ ਜਿਹੀ ਨੋਕ ਉਹੋ ਜਿਹੀਆਂ ਪਲਕਾਂ ਵੀਰੇ, ਪੀਲੀਆਂ ਅੱਖਾਂ ਦੇ ਵਿੱਚ ਹਰੀ ਭਾਅ ਮਾਰਦੀ ਹੈ ਕਬੂਤਰੀ ਆਪਣੀ, ਠੀਕ ਹੈ। ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਸੱਜਣੋ ਪੀਲੀਆਂ ਅੱਖਾਂ ਦੇ ਵਿੱਚ ਹਲਕੀ ਜਿਹੀ ਹਰੀ ਭਾ ਆ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ ਜੀ, ਕਰੋ ਚੈੱਕ ਮੇਰਾ ਭਰਾ ਕੁਆਲਿਟੀ, ਵਿੱਚੋਂ ਲਾਸਟ ਵਾਲੀ ਕੰਨੀ ਆ ਰਹੀ ਆ, ਉਹਦੇ ਬਾਵਜੂਦ ਤੁਸੀਂ ਪੱਲੇ ਦੀ ਮੇਰਾ ਭਰਾ ਲੈਂਥ ਚੈੱਕ ਕਰ ਸਕਦੇ ਹੋ, ਚੌੜਾਈ ਚੈੱਕ ਕਰ ਸਕਦੇ ਹੋ ਜੀ ਪੱਲਿਆਂ ਦੀ, ਠੀਕ ਹੈ। ਤੇ ਰਹੀ ਗੱਲ ਪੂਛ ਦੀ ਸੱਜਣੋ, ਆ ਲਓ ਜੀ, ਆਹ ਹੁੰਦੀ ਵੀਰੇ ਬਲੱਡ ਲਾਈਨ ਚੈੱਕ ਕਰ ਲਓ। ਕਬੂਤਰ ਦੀ ਪੂਛ ਵੀ ਬੱਤੀ ਸੀ ਤੇ ਮਾਦੀ ਵੀ ਕਬੂਤਰੀ ਪੂਛ ਆਪਦੀ ਜਮਾਂ ਬੰਦ ਰੱਖਦੀ ਆ। ਕੈਮਰਾ ਥੋੜਾ ਉੱਪਰ ਕਰ ਲਾ, ਠੀਕ ਹੈ। ਤੇ ਸੱਜਣੋ ਰਹੀ ਗੱਲ ਕੰਨੀਆਂ ਦੀ, ਚੈੱਕ ਕਰ ਲਓ, ਜਮਾਂ ਪੂਛ ਦੇ ਨਾਲ ਜਾ ਕੇ ਖਹਿੰਦੀਆਂ ਨੇ ਮੇਰਾ ਵੀਰ, ਠੀਕ ਹੈ। ਬਾਕੀ ਸ਼ਕਲ ਤੁਸੀਂ ਦੁਬਾਰਾ ਤੋਂ ਚੈੱਕ ਕਰ ਸਕਦੇ ਹੋ, ਆਂਡੇ ਬੱਚੇ ਧਰਦਾ ਹੋਇਆ ਜੋੜਾ, ਉਸ ਚੀਜ਼ ਦੀ ਆਪਣੀ ਗਾਰੰਟੀ ਹੈ ਮੇਰਾ ਵੀਰ, ਠੀਕ ਹੈ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੀ ਮਾਦੀ ਦਾ, ਠੀਕ ਹੈ। ਤੇ ਆਹ ਸੱਜਣੋ ਮਾਦੀ ਆਪਣੀ ਦੇ ਪੈਰ ਬਿਲਕੁਲ ਸੱਜਣੋ ਲਾਲ ਸੁਰਖ ਪੈਰ, ਬੰਦ ਜੋੜ, ਪੈਰ ਦੇ ਵਿੱਚ ਇਹਦੇ ਵੀ ਪਲਾਸਟਿਕ ਦੀ ਕੜੀ ਲੱਗੀ ਹੋਈ ਹੈ ਮੇਰਾ ਵੀਰ, ਠੀਕ ਹੈ। ਬਾਕੀ ਇਸ ਬੰਨੇ ਕਰ ਸਕਦੇ ਹੋ ਚੈੱਕ ਤੁਸੀਂ ਆਪਣੀ ਕਬੂਤਰੀ ਨੂੰ। ਤੇ ਇਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਠੀਕ ਹੈ ਵੀਰੇ। ਇਹ ਨਹੀਂਗਾ ਕਿ ਆਪਾਂ ਕਹਿ ਤਾਂ ਮੰਨ ਕੇ ਚਲੋ ਜੋੜੇ ਦੀ ਡਿਲੀਵਰੀ ਫ੍ਰੀ ਹੈ ਤੇ ਇਹਨਾਂ ਦਾ ਰੇਟ ਮੈਂ ਬਹੁਤ ਜ਼ਿਆਦਾ ਰੱਖਦਾ, ਚਾਰ ਹਜ਼ਾਰ ਰੱਖਦਾ, ਤਿੰਨ ਹਜ਼ਾਰ ਜਾਂ ਪੈਂਤੀ ਸੌ, ਨਹੀਂ ਵੀਰੇ ਇੰਨਾ ਰੇਟ ਨਹੀਂ ਹੁੰਦਾ ਸਾਡੇ ਜੋੜਿਆਂ ਦਾ, ਚੈੱਕ ਕਰ ਸਕਦੇ ਹੋ। ਤੇ ਇਹ ਸੀਗੀ ਦਰਸ਼ਕੋ ਆਪਣੀ ਅੱਜ ਵਾਲੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਕਬੂਤਰੀ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਨਾਲ ਆਪਾਂ ਤੁਹਾਨੂੰ ਕਬੂਤਰ ਵੀ ਛੱਡ ਕੇ ਵਿਖਾਉਣੇ ਆ ਤੇ ਵੇਖਦੇ ਆ ਐਤਕੀ ਜੋੜਾ ਖੜਦਾ ਆ ਦੁਬਾਰਾ ਫਿਰ ਭੱਜਦੇ ਆ, ਠੀਕ ਹੈ।
ਹਾਂਜੀ ਬਾਈ ਜੀ, ਆ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਮੁਕੰਮਲ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਦੇਖੋ ਬਾਈ ਜੀ, ਜੋੜਾ ਐਸਾ ਜੋੜਾ ਨਾ ਵੀਰੇ, ਵੇਖ ਕੇ ਭੁੱਖ ਲੱਥਦੀ ਜੋੜੇ ਨੂੰ। ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਤੁਹਾਨੂੰ ਮੈਂ ਤਸੱਲੀ ਬਖਸ਼ ਆਪਾਂ ਸ਼ੌਂਕ ਕਰਾਤਾ ਸੀਗਾ, ਠੀਕ ਹੈ। ਬਾਕੀ ਇਸ ਵੀਡੀਓ ਆਪਣੀ ਮੇਰਾ ਭਰਾ ਬਗੈਰ ਸਕਿੱਪ ਕਰਦਿਆਂ ਵੇਖਿਆ ਕਰੋ ਤੇ ਸੱਜਣੋ ਜਲਦ ਤੋਂ ਜਲਦ ਮੇਰਾ ਭਰਾ ਫੋਨ ਲਾ ਲਓ, ਕਿਉਂਕਿ ਇਸ ਰੇਟ ਦੇ ਵਿੱਚ, ਠੀਕ ਹੈ, ਜਾਨਵਰ ਤੁਹਾਨੂੰ ਨਹੀਂ ਮਿਲਣੇ। ਉੱਤੋਂ ਬਾਈ ਜੀ ਡਿਲੀਵਰੀ ਇਹਨਾਂ ਦੀ ਫ੍ਰੀ ਆ ਤੇ ਤੁਸੀਂ ਮੌਕੇ ਦਾ ਮੇਰਾ ਭਰਾ ਵੱਧ ਤੋਂ ਵੱਧ ਫਾਇਦਾ ਉਠਾਉਂਦੇ ਹੋਏ ਨਾਲ ਦੇ ਨਾਲ ਕੰਟੈਕਟ ਕਰਿਆ ਕਰੋ, ਠੀਕ ਹੈ ਵੀਰੇ। ਬਾਅਦ ਚ ਪਛਤਾਉਣ ਦਾ ਨਹੀਂ ਕੋਈ ਫਾਇਦਾ ਹੁੰਦਾ ਮੇਰਾ ਵੀਰ, ਠੀਕ ਹੈ। ਕਈ ਬੰਦੇ ਕਹਿੰਦੇ ਵੀਰੇ ਤੁਸੀਂ ਅਗਲੇ ਬੰਦੇ ਨੂੰ ਜਵਾਬ ਦੇ ਦਿਓ। ਵੀਰੇ ਜਦੋਂ ਅਗਲਾ ਸਾਨੂੰ ਜੋੜੇ ਦੇ ਪੈਸੇ ਪਾ ਕੇ ਬੁੱਕ ਕਰਾ ਦਿੰਦਾ ਆ, ਅਸੀਂ ਕਿਹੜੇ ਮੂੰਹ ਨਾਲ ਬੰਦੇ ਨੂੰ ਜਵਾਬ ਦੇ ਦਈਏ, ਹਨਾ? ਤੇ ਮੇਰਾ ਭਰਾ ਤੁਸੀਂ ਟਾਈਮ ਨਾਲ ਫੋਨ ਲਾ ਕੇ ਜੋੜਾ ਆਪਦਾ ਬੁੱਕ ਕਰਾ ਦਿਆ ਕਰੋ, ਠੀਕ ਹੈ। ਤੇ ਚੰਗੇ ਜੋੜੇ ਮੇਰਾ ਭਰਾ ਆਪਣੇ ਤੁਸੀਂ ਘਰ ਮੰਗਵਾ ਸਕਦੇ ਹੋ। ਤੇ ਆਹ ਸੀਗਾ ਦਰਸ਼ਕੋ ਅੱਜ ਵਾਲਾ ਆਪਣਾ ਜੋੜਾ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਜਾਨਵਰ ਆਪਣੇ ਦੀ ਪਹੁੰਚ ਆਲ ਪੰਜਾਬ ਆ। ਇਹ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਤੇ ਕੋਈ ਮੇਰਾ ਭਰਾ ਇੱਛੁਕ ਹੋਵੇ, ਹੇਠਾਂ ਦਿੱਤੇ ਨੰਬਰ ਤੇ ਮੇਰਾ ਵੀਰ ਜਦੋਂ ਮਰਜ਼ੀ ਆਪਾਂ ਨੂੰ ਤੁਸੀਂ ਕੰਟੈਕਟ ਕਰ ਲਓ, ਠੀਕ ਹੈ। ਤੇ ਵਧੀਆ ਕਬੂਤਰ ਮੇਰਾ ਭਰਾ ਆਪਣੇ ਘਰ ਤੁਸੀਂ ਮੰਗਵਾ ਸਕਦੇ ਹੋ। ਤੇ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।